Gurwinder Singh ਦੇ ਕਤਲ ਮਾਮਲੇ ਦੇ ਵਿੱਚ ਇੱਕ ਹੋਰ ਗ੍ਰਿਫਤਾਰੀ ਹੋਈ ਆ। ਇਹ ਗ੍ਰਿਫਤਾਰੀ ਵਿਰਿੰਦਰ ਕੌਰ ਦੀ ਹੋਈ ਆ, ਜੋ ਰੁਪਿੰਦਰ ਕੌਰ ਦੀ ਸਹੇਲੀ ਦੱਸੀ ਜਾ ਰਹੀ ਆ। ਰੁਪਿੰਦਰ ਕੌਰ ਉਹੀ ਜੋ ਕੈਨੇਡਾ ਤੋਂ ਵਾਪਸ ਆਉਂਦੀ ਆ, ਕੈਨੇਡਾ ਤੋਂ ਵਾਪਸ ਪਰਤ ਕੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਘਰ ਵਾਲੇ ਦਾ ਕਤਲ ਸੁੱਖਣ ਵਾਲਾ ਪਿੰਡ ਦੇ ਵਿੱਚ ਜਿਸ ਦੇ ਵੱਲੋਂ ਕੀਤਾ ਜਾਂਦਾ ਆ। ਹਾਲਾਂਕਿ ਤਿੰਨ ਆਰੋਪੀ ਪਹਿਲਾਂ ਹੀ ਗ੍ਰਿਫਤਾਰ ਨੇ, ਜਿਹਦੇ ਵਿੱਚ ਸਭ ਤੋਂ ਪਹਿਲੀ ਰੁਪਿੰਦਰ ਕੌਰ ਜੋ Gurwinder Singh ਦੀ ਘਰਵਾਲੀ ਸੀ, ਦੂਸਰਾ ਹਰਕਮਲ ਸਿੰਘ ਜੋ ਇਸ ਰੁਪਿੰਦਰ ਕੌਰ ਦਾ ਪ੍ਰੇਮੀ ਆਸ਼ਿਕ ਦੱਸਿਆ ਜਾਂਦਾ ਹੈ, ਤੇ ਤੀਜੀ ਗ੍ਰਿਫਤਾਰੀ ਵਿਸ਼ਵਜੀਤ ਦੀ ਹੋਈ ਆ, ਜਿਸ ਦੀ ਇਨਵੋਲਵਮੈਂਟ ਜਿਹੜੀ ਹੈਗੀ ਆ ਇਸ ਮਾਮਲੇ ਦੇ ਵਿੱਚ ਪਾਈ ਗਈ, ਤੇ ਹੁਣ ਚੌਥੀ ਗ੍ਰਿਫਤਾਰੀ ਵਿਰਿੰਦਰ ਕੌਰ ਦੀ ਹੋਈ ਆ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੱਡਾ ਖੁਲਾਸਾ ਇਸ ਚੀਜ਼ ਦਾ ਜਿਹੜਾ ਕੀਤਾ ਗਿਆ ਕਿ ਇਸ ਦੀ ਇਨਵੋਲਵਮੈਂਟ ਕਿੰਨੀ ਸੀ। ਇਸ ਦੀ ਇਨਵੋਲਵਮੈਂਟ ਇਹ ਸੀ ਕਿ ਕਿਉਂਕਿ ਰੁਪਿੰਦਰ ਕੌਰ ਤੇ ਵਿਰਿੰਦਰ ਕੌਰ ਰੁਪਿੰਦਰ ਕੌਰ ਤੇ ਵੀਰਿੰਦਰ ਕੌਰ ਜਿਹੜੀਆਂ ਨੇ ਉਹ ਦੋਨੋਂ ਆਪਸ ਦੇ ਵਿੱਚ ਸਹੇਲੀਆਂ ਸਨ। ਦੱਸਿਆ ਜਾਂਦਾ ਹੈ ਕਿ ਪਲੱਸ ਟੂ ਦੋਹਾਂ ਨੇ ਇੱਕੋ ਜਿਹੜੇ ਹੈਗੇ ਸਕੂਲ ਤੋਂ ਇੱਕੋ ਕਲਾਸ ਦੇ ਵਿੱਚ ਸੀ ਪਲੱਸ ਟੂ ਦੇ ਵਿੱਚ। ਉਸ ਤੋਂ ਬਾਅਦ ਰੁਪਿੰਦਰ ਕੌਰ ਵਿਦੇਸ਼ ਦੇ ਵਿੱਚ ਚਲੀ ਜਾਂਦੀ ਹੈ, ਪਰ ਵਿਦੇਸ਼ ਤੋਂ ਜਦੋਂ ਰੁਪਿੰਦਰ ਕੌਰ ਵੀਹ ਸੌ ਪੱਚੀ ਦੇ ਵਿੱਚ ਵਾਪਸ ਇੰਡੀਆ ਆਉਂਦੀ ਆ ਤਾਂ ਉਸ ਉਹ ਤਾਂ ਇਹ ਦੋਨੋਂ ਦਾ ਫਿਰ ਆਪਸੀ ਜਿਹੜਾ ਪਹਿਲਾ ਰਿਸ਼ਤਾ ਚੱਲਦਾ ਸੀ ਵੈਸਾ ਹੀ ਸੀ, ਪਰਿਪੱਕ ਪੱਕੀਆਂ ਜਿਹੜੀਆਂ ਉਹ ਸਹੇਲੀਆਂ ਵਾਲਾ। ਤਾਂ ਪੁਲਿਸ ਦੇ ਦੱਸਣ ਮੁਤਾਬਕ ਵਿਰਿੰਦਰ ਕੌਰ ਉਹ ਆ ਜਿਸ ਨੂੰ ਰੁਪਿੰਦਰ ਕੌਰ ਨੇ ਕੀ ਕਰਨਾ ਆ, ਰੁਪਿੰਦਰ ਕੌਰ ਨੇ ਆਪਣੇ ਘਰ ਵਾਲੇ ਦਾ ਕਤਲ ਕਿਸ ਤਰ੍ਹਾਂ ਦੇ ਨਾਲ ਕਰਨਾ, ਕਿਸ ਤਰ੍ਹਾਂ ਦੇ ਨਾਲ ਪਲਾਨ ਹੋਇਆ, ਉਹ ਸਭ ਦੀ ਭਿਣਕ ਸੀ। ਭਾਵ ਰੁਪਿੰਦਰ ਕੌਰ ਨੂੰ ਰੁਪਿੰਦਰ ਕੌਰ ਨੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੀ ਸਹੇਲੀ ਨੂੰ ਜਿਹੜਾ ਹੈਗਾ ਉਹ ਦੱਸਿਆ ਹੋਇਆ ਸੀ। ਤਾਂ ਪੁਲਿਸ ਨੇ ਨੇ ਇਹੀ ਦੱਸ ਇਹੀ ਦੱਸਿਆ ਕਿ ਉਸਨੇ ਇਹ ਚੀਜ਼ ਪਤਾ ਹੋਣ ਦੇ ਬਾਵਜੂਦ ਵੀ ਇਸ ਚੀਜ਼ ਦੀ ਭਿਣਕ ਤੱਕ ਜਿਹੜੀ ਹੈਗੀ ਆ ਉਹ ਨਹੀਂ ਨਹੀਂ ਕੱਢੀ, ਨਾ ਹੀ ਪੁਲਿਸ ਪ੍ਰਸ਼ਾਸਨ ਦੇ ਕੋਲੇ, ਨਾ ਹੀ ਉਸਦੇ ਮਾਪਿਆਂ ਕੋਲੇ, ਨਾ ਹੀ ਹੋਰ ਕਿਤੇ। ਪੁਲਿਸ ਪ੍ਰਸ਼ਾਸਨ ਕਹਿੰਦਾ ਹੈ ਕਿ ਹਾਲੇ ਹੋਰ ਜਿਹੜਾ ਹੈਗਾ ਆ ਉਹ ਪੱਖ ਸਾਹਮਣੇ ਆਉਣੇ ਜਿਹੜੇ ਨੇ ਉਹ ਬਾਕੀ ਨੇ, ਕਿਉਂਕਿ ਕੋਰਟ ਦੇ ਵਿੱਚ ਅੱਜ ਉਹਨਾਂ ਨੂੰ ਪੇਸ਼ ਕੀਤਾ ਜਾਣਾ ਆ। ਉਹ ਕੋਰਟ ਦੇ ਵਿੱਚ ਅੱਜ ਉਹਨਾਂ ਨੂੰ ਜਿਹੜਾ ਹੈਗਾ ਪੇਸ਼ ਕੀਤਾ ਗਿਆ। ਉਹ ਕਹਿੰਦੇ ਨੇ ਕਿ ਉਸ ਤੋਂ ਬਾਅਦ ਪੁੱਛਗਿੱਛ ਉਹਨਾਂ ਜਿਹੜੀ ਹੈਗੀ ਵਿਰਿੰਦਰ ਕੌਰ ਤੋਂ ਹੋਣੀ ਆ ਕਿ ਹੋਰ ਕੀ ਕੀ ਚੀਜ਼ਾਂ ਜਿਹੜੀਆਂ ਨੇ ਉਹ ਇਸ ਨੂੰ ਪਤਾ ਸੀ ਤੇ ਕਿਸ ਤਰ੍ਹਾਂ ਦੀ ਕਤਲ ਦੇ ਵਿੱਚ ਇਨਵੋਲਵਮੈਂਟ ਜਿਹੜੀ ਆ ਉਹ ਹੋਰ ਕਿਸ ਤਰ੍ਹਾਂ ਦੀ ਆ। ਹਾਲ ਦੀ ਘੜੀ ਦੇ ਵਿੱਚ ਜੋ ਗੱਲ ਜਿਹੜੀ ਆ ਉਹ ਸਾਹਮਣੇ ਆਈ ਉਹ ਇਹੋ ਆ ਕਿ ਰੁਪਿੰਦਰ ਕੌਰ ਨੇ ਆਪਣੇ ਘਰ ਵਾਲੇ ਦਾ ਕਤਲ ਕਰਨਾ ਸੀ, ਇਸ ਦੀ ਪਲੈਨਿੰਗ ਉਹਨੇ ਬਣਾਈ ਹੋਈ ਸੀ। ਇਸ ਪਲੈਨਿੰਗ ਦਾ ਇਸ ਵਿਰਿੰਦਰ ਕੌਰ ਕੁੜੀ ਜਿਹੜੀ ਹੈਗੀ ਆ ਜੋ ਮੈਡੀਕਲ ਦੀ ਸਟੂਡੈਂਟ ਦੱਸੀ ਜਾ ਰਹੀ ਆ ਸੈਕੰਡ ਈਅਰ ਦੀ, ਤਾਂ ਉਸ ਨੂੰ ਇਸ ਚੀਜ਼ ਦਾ ਇਲਮ ਸੀ, ਇਸ ਚੀਜ਼ ਦੀ ਭਿਣਕ ਉਸ ਨੂੰ ਸੀ। ਤਾਂ ਇਹ ਸਭ ਗੱਲਾਂ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਈਆਂ ਨੇ। ਹਾਲਾਂਕਿ ਹੋਰ ਕੀ ਕੀ ਚੀਜ਼ਾਂ ਵਿਰਿੰਦਰ ਕੌਰ ਜਿਹੜੀ ਆ ਕਬੂਲਦੀ ਆ ਉਹ ਆਉਣ ਵਾਲਾ ਸਮਾਂ ਦੱਸੇਗਾ। ਇੱਥੇ ਗੱਲ ਹੋਰ ਜਿਹੜੀ ਆ ਉਹ ਚਰਚਾ ਦਾ ਵਿਸ਼ਾ ਹੈ, ਉਹ ਚਰਚਾ ਦਾ ਵਿਸ਼ਾ ਇਹ ਆ ਕਿਉਂਕਿ Gurwinder Singh ਦੇ ਪਰਿਵਾਰ ਪਰਿਵਾਰ ਦਾ ਜੋ ਵਕੀਲ ਹੈ, Gurwinder Singh ਮਾਮਲੇ ਦੇ ਵਿੱਚ ਜੋ ਵਕੀਲ ਹੈ ਮਹੀਪਿੰਦਰ ਸਿੰਘ ਸੇਖੋਂ ਹੋਰੀ, ਉਹਨਾਂ ਦੇ ਵੱਲੋਂ ਪਿਛਲੇ ਦਿਨਾਂ ਤੋਂ ਜਿਹੜੇ ਹੈਗੇ ਨੇ ਉਹ ਇੱਕ ਸਵਾਲੀਆ ਚਿੰਨ੍ਹ ਖੜੇ ਕੀਤੇ ਗਏ ਕਿ ਭਾਈ ਕਿਸੇ ਤਰ੍ਹਾਂ ਦੀ ਭਿਣਕ ਪਰਿਵਾਰ ਨੂੰ ਲੱਗੀ ਹੈ, ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਇੱਕ ਅਰਜ਼ੀ ਵੀ ਦਿੱਤੀ ਜਾਂਦੀ ਹੈ ਕਿ ਵੀਆਈਪੀ ਸਹੂਲਤਾਂ ਜਿਹੜੀਆਂ ਨੇ ਉਹ ਮਿਲ ਰਹੀਆਂ ਨੇ ਰੁਪਿੰਦਰ ਕੌਰ ਨੂੰ ਜੇਲ੍ਹ ਦੇ ਵਿੱਚ, ਜੇਲ੍ਹ ਦੇ ਵਿੱਚ ਵੀਆਈਪੀ ਸਹੂਲਤਾਂ ਮਿਲ ਰਹੀਆਂ ਨੇ। ਹਾਲਾਂਕਿ ਇਸ ਤੇ ਵੀ ਪੁਲਿਸ ਪ੍ਰਸ਼ਾਸਨ ਦਾ ਪੱਖ ਜਿਹੜਾ ਉਹ ਸਾਹਮਣੇ ਆਇਆ। ਪੁਲਿਸ ਪ੍ਰਸ਼ਾਸਨ ਨੇ ਸਭ ਗੱਲਾਂ ਨੂੰ ਜਿਹੜਾ ਹੈਗਾ ਨਕਾਰਿਆ, ਇਨਕਾਰ ਕੀਤਾ ਕਿ ਐਸਾ ਜਿਹੜਾ ਹੈਗਾ ਉਹ ਕੁਝ ਵੀ ਨਹੀਂ ਹੈ। ਜਿਸ ਤਰ੍ਹਾਂ ਦੇ ਨਾਲ ਹੋਰਨਾਂ ਕੈਦੀਆਂ ਨੂੰ ਰੱਖਿਆ ਜਾਂਦਾ ਹੈ ਉਸੇ ਤਰ੍ਹਾਂ ਦੇ ਨਾਲ ਹੀ ਜਿਹੜੀ ਹੈਗੀ ਰੁਪਿੰਦਰ ਕੌਰ ਨੂੰ ਉੱਥੇ ਰੱਖਿਆ ਗਿਆ। ਕਿਸੇ ਤਰ੍ਹਾਂ ਦਾ ਕੋਈ ਵੀਆਈਪੀ ਸਹੂਲਤ, ਕਿਸੇ ਤਰ੍ਹਾਂ ਦਾ ਕੋਈ ਵੀਆਈਪੀ ਟ੍ਰੀਟਮੈਂਟ ਜਿਹੜਾ ਹੈਗਾ ਉਹ ਉਸ ਨੂੰ ਜਿਹੜਾ ਉਹ ਨਹੀਂ ਮਿਲ ਰਿਹਾ। ਜਾਂਦੇ ਜਾਂਦੇ ਇੱਕ ਵਾਰੀ ਹੋਰ ਫਿਰ ਦੱਸਦੇ ਚੱਲੀਏ ਕਿ ਸੁੱਖਣ ਵਾਲਾ ਕੇਸ ਦੇ ਵਿੱਚ ਜਿੱਥੇ Gurwinder Singh ਦਾ ਕਤਲ ਹੁੰਦਾ ਆ, Gurwinder Singh ਦਾ ਕਤਲ ਆਪਣੀ ਘਰਵਾਲੀ ਵੱਲੋਂ ਕੀਤਾ ਜਾਂਦਾ ਹੈ ਤੇ ਨਾਲ ਉਸ ਦਾ ਪ੍ਰੇਮੀ ਆਸ਼ਿਕ ਹਰਕਮਲ ਸਿੰਘ ਹੁੰਦਾ ਹੈ ਤੇ ਨਾਲ ਹੀ ਹੋਰ ਵੀ ਇੱਕ ਸਾਥੀ ਹੈ ਜੋ ਬਿਸ਼ਪਜੀਤ ਸਿੰਘ ਹੈ ਉਹ ਹੁੰਦਾ ਆ। ਤਾਂ ਉਸ ਮਾਮਲੇ ਦੇ ਵਿੱਚ ਤਿੰਨ ਗ੍ਰਿਫਤਾਰੀਆਂ ਪਹਿਲਾਂ ਹੀ ਹੋਈਆਂ ਸੀ, ਜਿਸ ਦੇ ਵਿੱਚ ਰੁਪਿੰਦਰ ਕੌਰ ਸੀ, ਜਿਸ ਦੇ ਵਿੱਚ ਵਿਸ਼ਵਜੀਤ ਸੀ, ਜਿਸ ਦੇ ਵਿੱਚ ਹਰਕਮਲ ਸੀ। ਤਾਂ ਹੁਣ ਚੌਥੀ ਗ੍ਰਿਫਤਾਰੀ ਜਿਹੜੀ ਹੈਗੀ ਅੱਜ ਹੋਈ ਆ, ਜੋ ਵੀਰਿੰਦਰ ਕੌਰ ਆ, ਜੋ ਰੁਪਿੰਦਰ ਕੌਰ ਦੀ ਸਹੇਲੀ ਜਿਹੜੀ ਆ ਦੱਸੀ ਜਾ ਰਹੀ ਆ। ਪੁਲਿਸ ਪ੍ਰਸ਼ਾਸਨ ਨੇ ਕਿਹਾ ਕਿ ਇਸ ਨੂੰ ਪਤਾ ਸੀ ਕਿ ਰੁਪਿੰਦਰ ਕੌਰ ਆਪਣੇ ਘਰਵਾਲੇ ਦਾ ਕਤਲ ਜਿਹੜੇ ਹੈਗੇ ਕਰਨ ਦੀ ਪਲੈਨਿੰਗ ਕਰ ਰਹੀ ਹੈ, ਪਰ ਉਸਨੇ ਇਸ ਗੱਲ ਦੀ ਭਿਣਕ ਕਿਸੇ ਕੋਲ ਨਹੀਂ ਕੱਢੀ। ਹਾਲੇ ਤੱਕ ਸਿਰਫ ਇੰਨੀ ਗੱਲ ਜਿਹੜੀ ਹੈਗੀ ਬਾਹਰ ਆਈ ਹੈ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਖੁਲਾਸੇ ਹੁੰਦੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੀ ਕੀ ਚੀਜ਼ਾਂ ਜਿਹੜੀਆਂ ਨੇ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਜਦੋਂ ਪੁੱਛਗਿੱਛ ਵੀਰਿੰਦਰ ਕੌਰ ਦੀ ਹੋਊਗੀ ਤਾਂ ਉਹ ਆਉਣ ਵਾਲਾ ਸਮਾਂ ਦੱਸੇਗਾ। ਜੁੜੇ ਰਹੋ RMB television ਦੇ ਨਾਲ। ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।